ਸਿਹਰਾ ਗੁਰਮਤ 'ਚ ਬੰਨਣਾ ਅਲਾਉਡ ਨਹੀਂ ਹੈ, ਇਹ ਗੁਰਮਤ ਨਹੀਂ ਹੈ। ਸ਼ਾਇਦ ਗੁਰੂ ਘਰ ਬਣਾਉਣ ਦਾ ਸਾਡਾ ਮਕਸਦ ਹੀ ਕੁਝ ਹੋਰ ਹੋ ਗਿਆ ਹੈ। ਅਸੀਂ ਇਦਾਂ ਦੇ ਨਾਂ ਕਿਉਂ ਚੁਣ ਲਏ? ਗੁਰੂ ਸਾਹਿਬ ਜੀ ਨੇ ਸਿਹਰਾ ਨਹੀਂ ਸਜਾਇਆ। ਹੁਣ ਇੱਕ ਸਿੱਖ ਇੱਥੇ ਦਰਸ਼ਨ ਕਰਨ ਆਉਂਦਾ ਹੈ, ਉਹ ਨਾਮ ਸੇਹਰਾ ਸਾਹਿਬ ਪੜ੍ਹਦਾ ਹੈ, ਉਹਦੇ ਮਨ 'ਚ ਜਾਏਗਾ ਕਿ ਹਾਂ ਭਾਈ, ਸਿਹਰਾ ਤਾਂ ਗੁਰੂ ਸਾਹਿਬ ਨੇ ਵੀ ਲਾਇਆ ਸੀ। ਜਦੋਂ ਕਿ ਸੱਚਾਈ ਇਹ ਹੈ, ਉਸ ਸਥਾਨ ਦਾ ਨਾਮ ਬਸੰਤਗੜ੍ਹ ਸੀਗਾ। ਹੁਣ ਗੜ੍ਹ ਹੁੰਦਾ ਕਿਲਾ, ਇਸ ਕਰਕੇ ਹੋ ਸਕਦਾ ਗੁਰੂ ਸਾਹਿਬ ਨੇ ਉਸ ਵੇਲੇ ਇੱਥੇ ਕੋਈ ਕਿਲਾ ਨੁਮਾ ਜਗ੍ਹਾ ਵੀ ਬਣਾਈ ਹੋਵੇ, ਸਾਨੂੰ ਉਸ ਬਾਰੇ ਕਨਫਰਮ ਨਹੀਂ ਹੈ। ਪਰ ਬਸੰਤਗੜ੍ਹ ਇਸ ਕਰਕੇ ਉਸ ਨੂੰ ਕਿਹਾ ਗਿਆ, ਕਲਗੀਧਰ ਜੀ ਬਰਾਤ ਲੈ ਕੇ ਜਦੋਂ ਅਨੰਦਪੁਰ ਸਾਹਿਬ ਤੋਂ ਆਏ, ਸੇਹਰਾ ਸਾਹਿਬ ਜਿੱਥੇ ਅੱਜ ਕੱਲ੍ਹ ਬਣਿਆ ਹੈ, ਇਸ ਥਾਂ ਪੁੱਜੇ ਔਰ ਇਸ ਥਾਂ ਤੇ ਗੁਰੂ ਸਾਹਿਬ ਨੇ ਰੁਕ ਕੇ ਬਸੰਤੀ ਚੋਲਾ ਪਾਇਆ ਤੇ ਕਲਗੀ ਜਿਗਾ ਸਜਾ ਕੇ ਉੱਥੋਂ ਫਿਰ ਬਰਾਤ ਇੱਧਰ ਨੂੰ ਤੁਰਦੀ ਹੈ, ਜਿਸ ਨੂੰ ਹੁਣ ਗੁਰੂ ਕਾ ਲਾਹੌਰ ਕਹਿੰਦੇ ਹਾਂ।